ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਤੇ ਲਓ ਜੀ, ਆਪਾਂ ਨਵੀਂ ਅਮਰ ਗਾਥਾ ਨੂੰ ਕਰਦੇ ਹਾਂ ਪੇਸ਼। ਮਾਈ ਭਾਗੋ। ਮਾਤਾ ਭਾਗ ਕੌਰ ਸਿੱਖ ਇਤਿਹਾਸ ਦੀ ਪਹਿਲੀ ਔਰਤ ਯੋਧਾ ਸੀ, ਜਿਸ ਨੇ ਸਤਾਰਾਂ ਸੌ ਪੰਜ ਵਿੱਚ ਮੁਗਲ ਸੈਨਾ ਨੂੰ ਚੁਣੌਤੀ ਦਿੰਦੇ ਹੋਏ ਚਾਲੀ ਸਿੱਖ ਯੋਧਿਆਂ ਨੂੰ ਨਵੀਂ ਜਾਨ ਦਿੱਤੀ। ਇਸ ਲੇਖ ਵਿੱਚ ਜਾਣੋ ਉਸ ਦੇ ਜੀਵਨ, ਯੁੱਧ ਨੀਤੀਆਂ ਅਤੇ ਸਿੱਖ ਇਤਿਹਾਸ ਵਿੱਚ ਉਸ ਦੇ ਯੋਗਦਾਨ ਬਾਰੇ ਸੰਪੂਰਨ ਜਾਣਕਾਰੀ। ਮਾਈ ਭਾਗੋ ਜੀਵਨ ਅਤੇ ਵਿਰਾਸਤ ਦੀ ਸੰਖੇਪ ਝਲਕ। ਮਾਈ ਭਾਗੋ ਸਿੱਖ ਇਤਿਹਾਸ ਦਾ ਇੱਕ ਅਜਿਹਾ ਨਾਮ ਹੈ ਜੋ ਸ਼ਹਾਦਤ, ਦਲੇਰੀ ਅਤੇ ਔਰਤ ਸ਼ਕਤੀਕਰਨ ਦਾ ਪ੍ਰਤੀਕ ਹੈ। ਸਤਾਰ੍ਹਵੀਂ ਸਦੀ ਦੇ ਅੰਤ ਵਿੱਚ ਜਨਮੀ ਇਸ ਵੀਰਾਂਗਣਾ ਨੇ ਨਾ ਸਿਰਫ਼ ਮੁਗਲ ਸਾਮਰਾਜ ਦੇ ਜ਼ੁਲਮਾਂ ਦਾ ਮੁਕਾਬਲਾ ਕੀਤਾ, ਸਗੋਂ ਉਹਨਾਂ ਚਾਲੀ ਸਿੱਖ ਯੋਧਿਆਂ ਨੂੰ ਵੀ ਮੁੜ ਜਥੇਬੰਦ ਕੀਤਾ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਕੇ ਚਲੇ ਗਏ ਸਨ। ਉਸ ਦਾ ਜੀਵਨ ਸਿੱਖ ਧਰਮ ਦੀਆਂ ਮੁੱਖ ਮਾਨਤਾਵਾਂ ਨਿਡਰਤਾ, ਨਿਆਂ ਅਤੇ ਸਨਮਾਨਤਾ ਨੂੰ ਪ੍ਰਤੀਬਿੰਬਿਤ ਕਰਦਾ ਹੈ। ਮੁੱਢਲਾ ਜੀਵਨ ਅਤੇ ਪਰਿਵਾਰ। ਜਨਮ ਅਤੇ ਪਿਛੋਕੜ। ਮਾਈ ਭਾਗੋ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਵਿੱਚ ਪੰਜਾਬ ਦੇ ਪਿੰਡ ਝਬਾਲ ਕਲਾਂ, ਹੁਣ ਤਰਨ ਤਾਰਨ ਜ਼ਿਲ੍ਹਾ ਵਿੱਚ ਹੈ, ਹੋਇਆ। ਉਹ ਇੱਕ ਸਿੱਖ ਪਰਿਵਾਰ ਵਿੱਚ ਪੈਦਾ ਹੋਈ, ਜਿੱਥੇ ਧਾਰਮਿਕ ਸਿੱਖਿਆ ਅਤੇ ਸ਼ਸਤਰ ਵਿੱਦਿਆ ਨੂੰ ਵਿਸ਼ੇਸ਼ ਮਹੱਤਵ ਦਿੱਤਾ ਜਾਂਦਾ ਸੀ। ਉਸ ਦੇ ਪਿਤਾ ਮਾਲੋ ਸ਼ਾਹ ਗੁਰੂ ਹਰਗੋਬਿੰਦ ਸਿੰਘ ਦੀ ਫੌਜ ਵਿੱਚ ਸੇਵਾਦਾਰ ਸਨ, ਜਿਸ ਕਾਰਨ ਘਰ ਵਿੱਚ ਫੌਜੀ ਮਾਹੌਲ ਸੀ। ਵਿਆਹ ਅਤੇ ਸਮਾਜਿਕ ਪ੍ਰਭਾਵ।
ਮਾਈ ਭਾਗੋ ਦਾ ਵਿਆਹ ਭਾਈ ਨਿਧਾਨ ਸਿੰਘ ਨਾਲ ਹੋਇਆ, ਜੋ ਪੱਟੀ ਸ਼ਹਿਰ ਦਾ ਰਹਿਣ ਵਾਲਾ ਸੀ। ਹਾਲਾਂਕਿ ਉਸ ਦਾ ਜੀਵਨ ਵਿਆਹੁਤਾ ਜੀਵਨ ਬਹੁਤ ਸੰਖੇਪ ਭਰਿਆ ਨਹੀਂ ਰਿਹਾ, ਕਿਉਂਕਿ ਉਸ ਨੇ ਜਲਦੀ ਹੀ ਆਪਣੇ ਆਪ ਨੂੰ ਧਾਰਮਿਕ ਅਤੇ ਫੌਜੀ ਸੇਵਾਵਾਂ ਲਈ ਸਮਰਪਿਤ ਕਰ ਦਿੱਤਾ। ਚਾਲੀ ਮੁਕਤੇ ਅਤੇ ਯੁੱਧ ਦੀ ਪ੍ਰੇਰਨਾ। ਅਨੰਦਪੁਰ ਸਾਹਿਬ ਦੀ ਘੇਰਾਬੰਦੀ। ਸਤਾਰਾਂ ਸੌ ਚਾਰ ਈਸਵੀ ਵਿੱਚ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਨੂੰ ਘੇਰ ਲਿਆ। ਲੰਬੀ ਘੇਰਾਬੰਦੀ ਅਤੇ ਭੁੱਖਮਰੀ ਦੇ ਕਾਰਨ ਚਾਲੀ ਸਿੱਖ ਯੋਧਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਦਿੱਤਾ ਅਤੇ ਬੇਦਾਵਾ ਤਿਆਗ ਪੱਤਰ ਲਿਖ ਕੇ ਆਪਣੇ ਆਪ ਨੂੰ ਗੁਰੂ ਦੇ ਸਿੱਖਾਂ ਤੋਂ ਅਲੱਗ ਕਰ ਲਿਆ। ਮਾਈ ਭਾਗੋ ਦੀ ਭੂਮਿਕਾ। ਜਦੋਂ ਮਾਈ ਭਾਗੋ ਨੂੰ ਇਹ ਪਤਾ ਲੱਗਾ ਤਾਂ ਉਸ ਨੇ ਇਹਨਾਂ ਯੋਧਿਆਂ ਨੂੰ ਲਲਕਾਰਿਆ ਤੇ ਆਖਦੀ ਹੋਈ ਕਿਹਾ, ਜੇ ਤੁਸੀਂ ਗੁਰੂ ਨੂੰ ਛੱਡੋਗੇ ਤਾਂ ਇਤਿਹਾਸ ਤੁਹਾਨੂੰ ਕਾਇਰ ਕਹੇਗਾ। ਔਰਤਾਂ ਦੀ ਫੌਜ ਬਣਾਓ ਅਤੇ ਮੈਨੂੰ ਦਿਖਾਓ ਕਿ ਤੁਸੀਂ ਸੱਚੇ ਸਿੱਖ ਹੋ। ਉਸ ਉਸ ਦੇ ਇਹਨਾਂ ਸ਼ਬਦਾਂ ਨੇ ਚਾਲੀ ਯੋਧਿਆਂ ਨੂੰ ਮੁੜ ਗੁਰੂ ਦੀ ਸ਼ਰਨ ਵਿੱਚ ਜਾਣ ਲਈ ਪ੍ਰੇਰਿਆ। ਮਾਈ ਭਾਗੋ ਜੀ ਮਾਈ ਭਾਗੋ ਜੀ ਤਲਵਾਰ ਚੁਕਾ ਕੇ ਸਿੱਖ ਸਿਪਾਹੀਆਂ ਦੀ ਅਗਵਾਈ ਕਰਦੀ ਹੁੰਦੀ ਸੀ।
ਖਿਦਰਾਣੇ ਦੀ ਲੜਾਈ, ਅਮਰ ਬਲੀਦਾਨ। ਯੁੱਧ ਦੀ ਰਣਨੀਤੀ। ਉਨੱਤੀ ਦਸੰਬਰ ਸਤਾਰਾਂ ਸੌ ਪੰਜ ਈਸਵੀ ਨੂੰ ਖਿਦਰਾਣੇ, ਹੁਣ ਮੁਕਤਸਰ, ਦੀ ਲੜਾਈ ਵਿੱਚ ਮਾਈ ਭਾਗੋ ਨੇ ਅਣਡਿੱਠੀ ਚਾਲ ਚੱਲੀ। ਪਹਿਲੀ, ਉਸ ਨੇ ਝਾੜੀਆਂ ਉੱਤੇ ਚਾਦਰਾਂ ਪਾ ਕੇ ਡੇਰਿਆਂ ਵਾਂਗ ਦਿਖਾਇਆ, ਜਿਸ ਨਾਲ ਮੁਗ਼ਲ ਫ਼ੌਜ ਭੁਲਭਣੀ ਵਿੱਚ ਪੈ ਗਈ। ਦੂਜੀ ਚਾਲ, ਪਾਣੀ ਦੇ ਇਕੱਲੇ ਸਰੋਤ ਖਿਦਰਾਣੇ ਢਾਬ ਨੂੰ ਕਬਜ਼ੇ ਵਿੱਚ ਲੈ ਕੇ ਦੁਸ਼ਮਣ ਨੂੰ ਕਮਜ਼ੋਰ ਕੀਤਾ। ਲੜਾਈ ਦਾ ਨਤੀਜਾ। ਇਸ ਲੜਾਈ ਵਿੱਚ ਚਾਲੀ ਸਿੱਖ ਯੋਧੇ ਸ਼ਹੀਦ ਹੋ ਗਏ, ਪਰ ਮੁਗ਼ਲ ਫ਼ੌਜ ਨੂੰ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ। ਮਾਈ ਭਾਗੋ ਗੰਭੀਰ ਜ਼ਖ਼ਮੀ ਹੋਣ ਦੇ ਬਾਵਜੂਦ ਵੀ ਜਿਉਂਦੀ ਰਹੀ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹੀਦਾਂ ਨੂੰ ਚਾਲੀ ਮੁਕਤੇ, ਮੁਕਤੀ ਪ੍ਰਾਪਤ, ਦਾ ਖ਼ਿਤਾਬ ਦਿੱਤਾ ਅਤੇ ਬੇਦਾਵੇ ਦਾ ਬੇਦਾਵੇ ਨੂੰ ਫਾੜ ਕੇ ਫੇਂਕ ਦਿੱਤਾ। ਯੁੱਧ ਤੋਂ ਬਾਅਦ ਦਾ ਜੀਵਨ। ਗੁਰੂ ਦੀ ਸ਼ਖ਼ਸੀ ਸੁਰੱਖਿਆ। ਲੜਾਈ ਤੋਂ ਬਾਅਦ ਮਾਈ ਭਾਗੋ ਗੁਰੂ ਗੋਬਿੰਦ ਸਿੰਘ ਜੀ ਦੀ ਨਿੱਜੀ ਸੁਰੱਖਿਆ ਦੀ ਟੀਮ ਦਾ ਹਿੱਸਾ ਬਣ ਗਈ। ਉਹ ਨਿਹੰਗ ਸਜ਼ਾ ਵਿੱਚ ਇੱਕ ਸੌ ਦੋ ਪਾਉਂਡ ਵਜ਼ਨ ਦੀ ਬਰਛੀ ਅਤੇ ਬੰਦੂਕ ਚਲਾਉਂਦੀ ਸੀ, ਜੋ ਉਸ ਦੀ ਸ਼ਕਤੀ ਅਤੇ ਹੁਨਰ ਦਾ ਪ੍ਰਮਾਣ ਸੀ। ਕਰਨਾ ਕਰਨਾਟਕ ਵਿੱਚ ਅੰਤਿਮ ਸਮਾਂ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਈ ਭਾਗੋ ਨੇ ਕਰਨਾਟਕ ਦੇ ਜਿਨਵਾੜਾ ਪਿੰਡ ਵਿੱਚ ਆਪਣਾ ਜੀਵਨ ਸਿੱਖ ਧਰਮ ਦੇ ਪ੍ਰਚਾਰ ਲਈ ਸਮਰਪਿਤ ਕਰ ਦਿੱਤਾ। ਉਸ ਦੀ ਕੁਟੀਆ ਨੂੰ ਹੁਣ ਗੁਰਦੁਆਰਾ ਤਪ ਅਸਥਾਨ ਮਾਈ ਭਾਗੋ ਵਜੋਂ ਪੂਜਿਆ ਜਾਂਦਾ ਹੈ।
ਇਤਿਹਾਸਕ ਵਿਰਾਸਤ ਅਤੇ ਸਨਮਾਨ। ਮੁਕਤਸਰ ਦਾ ਮੇਲਾ ਮਾਘੀ। ਹਰ ਸਾਲ ਮਾਘੀ ਦੇ ਮੇਲੇ 'ਤੇ ਸਿੱਖ ਸ਼ਰਧਾਲੂ ਮੁਕਤਸਰ ਸਾਹਿਬ ਵਿੱਚ ਇਕੱਠੇ ਹੋ ਕੇ ਚਾਲੀ ਮੁਕਤਿਆਂ ਦੀ ਅਰਦਾਸ ਚਾਲੀ ਮੁਕਤਿਆਂ ਦੀ ਯਾਦ ਵਿੱਚ ਅਰਦਾਸ ਕਰਦੇ ਹਨ। ਇਸ ਮੌਕੇ 'ਤੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿੱਚ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾਂਦਾ ਹੈ। ਸਿੱਟਾ: ਕਹਾਣੀ ਦੀ ਸਿੱਖਿਆ ਸਰੋਤ। ਇੱਕ ਅਮਰ ਵੀਰਾਂਗਣਾ ਦੀ ਗਾਥਾ। ਮਾਈ ਭਾਗੋ ਸਿਰਫ਼ ਇੱਕ ਯੋਧਾ ਹੀ ਨਹੀਂ, ਸਗੋਂ ਸਿੱਖ ਇਤਿਹਾਸ ਵਿੱਚ ਔਰਤਾਂ ਦੀ ਸਮਾਨ ਭੂਮਿਕਾ ਦਾ ਪ੍ਰਤੀਕ ਹੈ। ਉਸ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਇੱਛਾ ਸ਼ਕਤੀ ਅਤੇ ਨਿਸ਼ਠਾ ਨਿਸ਼ਠਾ ਨਾਲ ਕੋਈ ਵੀ ਚੁਣੌਤੀ ਪਾਰ ਕੀਤੀ ਜਾ ਸਕਦੀ ਹੈ। ਉਸ ਦੀ ਵਿਰਾਸਤ ਤੋਂ ਉਸ ਦੀ ਵਿਰਾਸਤ ਨੂੰ ਸੰਭਾਲਣ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਸ ਦੇ ਬਲੀਦਾਨਾਂ ਬਾਰੇ ਜਾਣਕਾਰੀ ਦੇਈਏ। ਸੋ ਇਹ ਸੀ ਆਪਣੀ ਅੱਜ ਦੀ ਅਮਰ ਗਾਥਾ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਗਾਥਾ ਵਧੀਆ ਲੱਗੀ ਅਤੇ ਨਵੀਂ ਗਾਥਾ ਦੇ ਲਾ ਲੈ ਕੇ ਨਵੀਂ ਗਾਥਾ ਨੂੰ ਲੈ ਕੇ ਫੇਰ ਪੇਸ਼ ਹੋਵਾਂਗੇ ਤੁਹਾਡੇ ਦਰਮਿਆਨ। ਅਤੇ ਉਦੋਂ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ ਅਤੇ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਨੂੰ ਇਸ ਤਰ੍ਹਾਂ ਸਬਸਕ੍ਰਾਈਬ ਕਰਿਓ ਤਾਂ ਕਿ ਜੋ ਤੁਹਾਡੇ ਤੱਕ ਮੇਰੀਆਂ ਹਰ ਨਵੀਂ ਅਮਰ ਗਾਥਾਵਾਂ ਤੁਹਾਡੇ ਤੱਕ ਪਹੁੰਚਣ। ਅਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।